ਦੋਸਤੋ, ਇਹ ਪੋਚੇ ਲਾਉਣ ਵਾਲੀ ਮਸ਼ੀਨ ਹੈ, ਇਲੈਕਟ੍ਰੋਨਿਕ ਮਸ਼ੀਨ ਹੈ, ਬਹੁਤ ਵਧੀਆ ਮਸ਼ੀਨ ਹੈ। ਇਹ ਆਪਣੇ ਮੋਬਾਈਲ ਦੇ ਨਾਲ ਹੀ ਅਟੈਚ ਹੋ ਜਾਂਦੀ ਹੈ। ਇਹਦੇ ਵਿੱਚ ਅਲੱਗ-ਅਲੱਗ ਆਪਸ਼ਨ ਹੈ। ਜਿਵੇਂ ਹੀ ਆਪਾਂ ਆਪਸ਼ਨ ਸੈੱਟ ਕਰਦੇ ਹਾਂ ਤਾਂ ਉਸੇ ਹਿਸਾਬ ਨਾਲ ਜਾਣੀ ਕਿ ਪੋਚੇ ਲਾਉਣ ਲੱਗ ਜਾਂਦੀ ਹੈ। ਜਿਵੇਂ ਆਪਣੇ ਰਸੋਈ ਵਗੈਰਾ ਜਾਂ ਆਪਣੇ ਕਮਰੇ ਦੇ ਵਿੱਚ ਜਿਵੇਂ ਪਾਣੀ ਡੁੱਲ੍ਹ ਗਿਆ ਜਾਂ ਦਹੀਂ ਵਗੈਰਾ ਡੁੱਲ੍ਹ ਜਾਂਦੀ ਹੈ, ਉਹ ਸਾਰੇ ਨੂੰ ਵੀ ਇਹ ਸੋਕ ਦਿੰਦੀ ਹੈ। ਤਕਰੀਬਨ ਤਿੰਨ ਚਾਰ ਗਲਾਸ ਇੱਕੇ ਵਕਤ ਜਾਣੀ ਕਿ ਸੋਕ ਲੈਂਦੀ ਹੈ ਇਹ, ਤੇ ਐਨ ਜਮਾਂ ਬਈ ਗਿੱਲਾ ਨਹੀਂ ਛੱਡਦੀ ਗੀ। ਆਮ ਆਪਾਂ ਘਰਾਂ ਦੇ ਵਿੱਚ ਪੋਚੇ ਲਾਉਣੇ ਗਿੱਲੇ ਰਹਿ ਜਾਂਦੇ ਆ, ਜਾਣੀ ਥਾਂ ਗਿੱਲਾ ਰਹਿ ਜਾਂਦਾ, ਪਰ ਇਹ ਗਿੱਲਾ ਬਈ ਥਾਂ ਨਹੀਂ ਛੱਡਦੀ, ਐਨ ਜਮਾਂ ਥਾਂ ਨੂੰ ਸੁਕਾ ਦਿੰਦੀ ਹੈ। ਮੋਬਾਈਲ ਦੇ ਨਾਲ ਹੀ ਇਹ ਜਾਣੀ ਕੰਟਰੋਲ ਹੋ ਜਾਂਦੀ ਹੈ। ਜਿਵੇਂ ਆਪਣੇ ਘਰਾਂ ਦੇ ਵਿੱਚ ਗਲੀਚੇ ਵਗੈਰਾ ਵਿਛੇ ਹੁੰਦੇ ਆ, ਉਹਨਾਂ ਉੱਤੇ ਕੁਛ ਡੁੱਲ੍ਹ ਜਾਵੇ, ਉਹਨੂੰ ਵੀ ਬੜੀ ਜਲਦੀ ਕਲੀਨ ਕਰ ਦਿੰਦੀ ਹੈ। ਇੱਕ ਵਾਰੀ ਬਈ ਇਹ ਚਾਰਜ ਲਾਏ ਤੋਂ ਤਕਰੀਬਨ ਇਹ ਤਿੰਨ ਚਾਰ ਘੰਟੇ ਲਗਾਤਾਰ ਵੀ ਇਹਨੂੰ ਚਲਾਈ ਜਾਈਏ ਤੇ ਇਹਦਾ ਚਾਰਜ ਘੱਟ ਜਾਂਦਾ। ਯਾਨੀ ਕਿ ਬਾਜ਼ਾਰ ਦੇ ਵਿੱਚੋਂ ਯਾਨੀ ਕਿ ਆਪਾਂ ਨੂੰ ਆਸਾਨੀ ਦੇ ਨਾਲ ਹੀ ਮਿਲ ਜਾਂਦੀ ਹੈ। ਦਸ ਬਾਰਾਂ ਹਜ਼ਾਰ ਦੇ ਕਰੀਬ ਇਹਦਾ ਰੇਟ ਹੈ ਤੇ ਵਾਸ਼ੇਬਲ ਮਸ਼ੀਨ ਆ ਬਾਈ, ਇਹ ਆਪ ਹੀ ਯਾਨੀ ਕਿ ਆਪਦਾ ਪੋਚਾ ਵਾਸ਼ ਕਰ ਲੈਂਦੀ ਹੈ। ਤਿੰਨ ਚਾਰ ਲੀਟਰ ਯਾਨੀ ਇਹਦੇ ਵਿੱਚ ਇੱਕ ਬਾਕਸ ਦੇ ਵਿੱਚ ਪਾਣੀ ਪੈਂਦਾ ਤੇ ਬਹੁਤ ਵਧੀਆ ਬਈ ਮਸ਼ੀਨ ਹੈ ਇਹ।